Max 24 Punjab news channel ਦੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਤਹਿਸੀਲ ਕੰਪਲੈਕਸ ਭਿੱਖੀਵਿੰਡ ਵਿੱਚ ਜ਼ਮੀਨ ਦੀ ਰਜਿਸਟਰੀ ਕਰਵਾਉਣ ਆਏ ਵਿਅਕਤੀ ਦੀ ਕਾਰ ਦਾ ਸ਼ੀਸ਼ਾ ਤੋੜ ਕੇ ਇੱਕ ਵਿਅਕਤੀ ਵੱਲੋਂ ਕਥਿਤ ਤੌਰ ਤੇ 10 ਲੱਖ ਰੁਪਏ ਤੇ ਜ਼ਮੀਨ ਦੇ ਕਾਗਜ਼ਾਤ ਲੁੱਟ ਕੇ ਫਰਾਰ ਹੋਣ ਦੀ ਖਬਰ ਸਾਹਮਣੇ ਆਈ ਹੈ। ਲੁੱਟ ਦੀ ਵਾਰਦਾਤ ਸੀਸੀਟੀਵੀ ਕੈਮਰਾ ਦੇ ਵਿੱਚ ਕੈਦ ਹੋ ਗਈ ਹੈ। ਇਸ ਸੰਬੰਧੀ ਥਾਣਾ ਭਿੱਖੀਵਿੰਡ 'ਚ ਰਜਿਸਟਰ ਕਾਰਵਾਈ ਦਰਖਾਸਤ ਵਿੱਚ ਅਵਕਾਸ਼ ਸਿੰਘ ਉਰਫ ਪੱਕਾ ਪੁੱਤਰ ਨਛੱਤਰ ਸਿੰਘ ਵਾਸੀ ਭਿੱਖੀਵਿੰਡ ਨੇ ਦੱਸਿਆ ਕਿ ਉਸਨੇ ਦਿਲਬਾਗ ਸਿੰਘ ਵਾਸੀ ਮਾੜੀ ਗੌੜ ਸਿੰਘ ਪਾਸੋਂ 56 ਕਨਾਲ 10 ਮਰਲੇ ਜ਼ਮੀਨ ਖਰੀਦਣ ਦਾ ਸੌਦਾ ਕੀਤਾ ਸੀ। ਬੀਤੇ ਕੱਲ੍ਹ ਉਹ ਦਿਲਬਾਗ ਸਿੰਘ ਨਾਲ ਰਜਿਸਟਰੀ ਕਰਵਾਉਣ ਲਈ ਤਹਿਸੀਲ ਕੰਪਲੈਕਸ ਭਿੱਖੀਵਿੰਡ ਗਿਆ। ਤਹਿਸੀਲ ਕੰਪਲੈਕਸ ਵਿੱਚ ਕਾਰ ਪਾਰਕ ਕਰਕੇ ਜਦੋਂ ਉਹ ਵਸੀਕਾ ਨਵੀਸ ਨਾਲ ਰਜਿਸਟਰੀ ਕਰਵਾਉਣ ਸੰਬੰਧੀ ਗੱਲਬਾਤ ਕਰ ਰਿਹਾ ਸੀ ਤਾਂ ਪਿੱਛੋਂ ਦਿਲਬਾਗ ਸਿੰਘ ਆਪਣੇ ਕੁਝ ਸਾਥੀਆਂ ਨਾਲ ਮਿਲ ਕੇ ਉਸਦੀ ਬਰੀਜਾ ਗੱਡੀ PB02 M 7798 ਦਾ ਡਰਾਈਵਰ ਵਾਲੇ ਪਾਸੇ ਦਾ ਸ਼ੀਸ਼ਾ ਰੋੜੇ ਦੇ ਨਾਲ ਭੰਨ ਕੇ ਵਿੱਚ ਪਏ ਹਰੇ ਰੰਗ ਦਾ ਲਿਫਾਫਾ, ਜਿਸ ਵਿੱਚ 10 ਲੱਖ ਰੁਪਏ ਤੇ ਜ਼ਮੀਨ ਦਾ ਬਿਆਨਾ ਸੀ, ਉਸ ਨੂੰ ਲੈ ਕੇ ਉਹ ਵਿਅਕਤੀ ਫਰਾਰ ਹੋ ਗਿਆ। ਅਵਕਾਸ਼ ਸਿੰਘ ਨੇ ਦੱਸਿਆ ਹੈ ਕਿ ਉਹਨਾਂ ਨੇ ਭਿੱਖੀਵਿੰਡ ਪੁਲਿਸ ਨੂੰ ਲੁੱਟ ਦੀ ਸੀਸੀਟੀਵੀ ਫੋਟੋ ਦਿੱਤੀ ਹੈ। ਅਵਕਾਸ਼ ਸਿੰਘ ਨੇ ਪੁਲਿਸ ਪ੍ਰਸ਼ਾਸਨ ਪਾਸੋਂ ਉਕਤ ਵਿਅਕਤੀ ਨੂੰ ਉਸਦੇ ਸਾਥੀਆਂ ਸਮੇਤ ਗ੍ਰਿਫਤਾਰ ਕਰਕੇ ਉਸਦੇ ਪੈਸੇ ਤੇ ਕਾਗਜ਼ਾਤ ਵਾਪਸ ਕਰਵਾਉਣ ਦੀ ਮੰਗ ਕੀਤੀ ਹੈ। ਇਸ ਸੰਬੰਧੀ ਪੱਤਰਕਾਰ ਨਾਲ ਗੱਲਬਾਤ ਕਰਦਿਆਂ ਥਾਣਾ ਮੁਖੀ ਭਿੱਖੀਵਿੰਡ ਮਨੋਜ ਕੁਮਾਰ ਸ਼ਰਮਾ ਨੇ ਦੱਸਿਆ ਕਿ ਅਵਕਾਸ਼ ਸਿੰਘ ਦੇ ਬਿਆਨਾਂ ਦੇ ਆਧਾਰ ਤੇ ਦਿਲਬਾਗ ਸਿੰਘ ਅਤੇ ਉਸਦੇ ਸਾਥੀਆਂ ਖਿਲਾਫ ਮਾਮਲਾ ਦਰਜ ਕੀਤਾ ਗਿਆ ਹੈ। ਐਸਐਚਓ ਨੇ ਕਿਹਾ ਕਿ ਸੀਸੀਟੀਵੀ ਫੁਟੇਜ ਖੰਗਾਲੇ ਜਾ ਰਹੇ ਹਨ ਅਤੇ ਜਲਦੀ ਹੀ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ। ਤੁਸੀਂ ਵੀ ਦੇਖੋ ਕਿ ਇਹ ਪੂਰਾ ਮਾਮਲਾ। ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਮੇਰਾ ਨਾਂ ਜੀ ਅਵਕਾਰ ਸਿੰਘ, ਸਨ ਆਫ ਸਰਦਾਰ ਨਛੱਤਰ ਸਿੰਘ, ਵਾਸੀ ਭਿੱਖੀਵਿੰਡ।
ਕੀ ਮਸਲਾ ਹੋਇਆ ਕਿ ਗੱਡੀ ਤੁਹਾਡੀ ਭੰਨ ਕੇ ਪੈਸੇ ਤੇ ਕੋਈ ਕਾਗਜ਼ਾਤ ਲੁੱਟ ਕੇ ਲੈ ਕੇ ਗਿਆ?
ਹਾਂਜੀ, ਮਸਲਾ ਇਹ ਜੀ, ਤਕਰੀਬਨ ਅੱਜ ਤੋਂ 8-9 ਮਹੀਨੇ ਪਹਿਲਾਂ ਮੈਂ ਬਿਆਨਾ ਕਰਾਇਆ ਸੀ ਤੇ ਉਹ ਟਾਈਮ ਵਧਾ ਕੇ ਮੁੰਡਾ ਪੈਸੇ ਵੀ ਲੈ ਕੇ ਜਾਂਦਾ ਰਿਹਾ। ਦਿਲਬਾਗ ਸਿੰਘ son of Pritam Singh son of Thakur Singh, ਮਾੜੀ ਗੌਰ ਸਿੰਘ ਦਾ ਮੁੰਡਾ ਸੀ ਤੇ ਉਹ ਤੋਂ ਬਿਆਨਾ ਕਰਾਇਆ ਸੀ। ਉਹ ਮੁੜ ਕੇ ਰਜਿਸਟਰੀ ਕਰਨ ਵੀ ਨਹੀਂ ਆਏ ਤੇ ਹਾਜ਼ਰੀ ਵੀ ਮੈਂ ਲਵਾ ਲਈ, ਪਰ ਹੁਣ ਬਹਿ ਕੇ ਸਾਡਾ ਬੰਦਿਆਂ ਨੇ ਕਰਾਤਾ ਸੀ ਵੀ ਮੈਂ ਰਜਿਸਟਰੀ ਕਰ ਦਿੰਦਾ ਤੇ ਮੇਰੇ ਤੋਂ ਪੈਸੇ ਜਿਹੜੇ ਸੀ ਉਹਨੇ ਬਾਕੀ ਲੈਣੇ। 10 ਲੱਖ ਰੁਪਈਆ ਰਹਿੰਦਾ ਸੀ ਇਹਦਾ ਦੇਣ ਵਾਲਾ, 10 ਲੱਖ ਤੇ 4000 ਕੋਈ 700 ਰੁਪਈਆ, ਸੌਰੀ, 14 ਲੱਖ 7000 ਰੁਪਈਆ ਰਹਿੰਦਾ ਸੀ ਇਹਦਾ ਦੇਣ ਵਾਲਾ। 10 ਲੱਖ ਕੈਸ਼ ਲੈ ਕੇ ਆਏ ਆ, ਬਾਕੀ ਮੇਰਾ ਚੈੱਕ ਇਹਨੂੰ ਦੇਤਾ 4 ਲੱਖ 7000 ਦਾ, ਉਹ ਵਿੱਚੇ ਗੱਡੀ ਦੇ ਰੱਖਿਆ ਤੇ ਅਸੀਂ ਲਿਖਾਉਣ ਲੱਗੇ ਆਂ ਰਜਿਸਟਰੀ। ਮੈਨੂੰ ਕਹਿੰਦਾ ਸੀ ਆਪਾਂ ਲੱਖੇ ਤੋਂ ਲਿਖਾਈਏ। ਲੱਖੇ ਦਿਲਬਾਗ ਮੇਰੇ ਨਾਲ ਹੀ ਤੇ ਉਹਦੀ ਮਾਤਾ ਆਈ ਨਾਲ, ਤਿੰਨ ਜਣੇ ਸੀ ਮੁੰਡੇ, ਤੇ ਉਹ ਉਹਦੀ ਮਾਤਾ ਨੂੰ ਮਗਰ ਗੱਡੀ 'ਚ ਲੈ ਕੇ ਆਉਂਦੇ, ਅਸੀਂ ਪਹਿਲਾਂ ਗੱਡੀ ਤੇ ਆ ਗਏ ਤੇ ਮੈਂ ਅਨੂ ਕੋਲੋਂ ਰਜਿਸਟਰੀ ਲਿਖਾਉਣ ਲੱਗਾ।
ਦਿਲਬਾਗ ਨਾਲ ਸੀਗਾ ਤੁਹਾਡੇ?
ਕਹਿੰਦਾ ਯਾਰ ਇਹਦੇ ਕੋਲੋਂ ਨਹੀਂ ਲਿਖਾਉਣੀ, ਇਹਦੇ ਕੋਲ ਸਾਡਾ ਮੁੰਡਾ ਪਿੰਡ ਦਾ ਗਗਨ ਲੱਗਾ ਤੇ ਰੋਲਾ ਪੈਂਦਾ। ਤੇ ਮੈਂ ਜਦੋਂ ਪੈਲੀ ਪੈਸੇ ਦੇ ਕੇ ਲਈ ਤੇ ਰੋਲਾ ਪੈਂਦਾ, ਫਿਰ ਕਿਹੜੀ ਗੱਲ ਹੈ? ਨਹੀਂ ਯਾਰ, ਆਪਾਂ ਲੱਖੇ ਤੋਂ ਲਿਖਾਉਣੀ ਆ। ਅਸੀਂ ਲੱਖੇ ਤੋਂ ਰਜਿਸਟਰੀ ਲਿਖਾਉਣ ਚੱਲ ਗਏ ਆ ਜੀ। ਉੱਥੇ ਮੈਂ ਰਜਿਸਟਰੀ ਲਿਖਾਉਣ ਦਿਆਂ, ਇਹਨੂੰ ਕੋਈ ਫੋਨ ਆਇਆ ਕਿ ਇਹਨੇ ਕੀਤਾ ਏ ਤੇ ਉਹ ਮੁੰਡੇ ਆਏ ਆ ਕਿਤੇ ਤੇ ਮਾਤਾ ਵੀ ਨਾਲ ਇਹਦੀ ਇੱਥੇ ਗੱਡੀ ਡੱਕੀ ਸੀ ਤੇ ਉਹ ਆਏ ਤੇ ਸ਼ੀਸ਼ਾ ਤੋੜ ਕੇ, ਤੇ ਮੈਨੂੰ ਉਦੋਂ ਪਤਾ ਲੱਗਾ ਭੱਜ ਕੇ ਇੱਕ ਮੁੰਡਾ ਗਿਆ, ਵੀਰ ਜੀ ਤੁਹਾਡੀ ਗੱਡੀ ਦਾ ਕਿਸੇ ਨੇ ਸ਼ੀਸ਼ਾ ਤੋੜਤਾ, ਤੇ ਮੈਂ ਲੈ ਪੈਸੇ ਲੈ ਗਿਆ ਕੋਈ ਕੱਢ ਕੇ। ਮੁੜ ਕੇ ਆ ਇੱਥੇ ਵੀਡੀਓ ਵੇਖੀ ਆ, ਉਹ ਦਿਲਬਾਗ ਸਿੰਘ ਹੀ ਪਤਾ ਨਹੀਂ ਨਾਲ ਉਹਦੇ ਮੁੰਡਾ ਸੀ, ਮਫਰਲ ਨਾਲ ਉਹਨੇ ਮੂੰਹ ਬੱਧਾ, ਲੋਈ ਦੀ ਬੁੱਕਲ ਮਾਰੀ ਆ, 10 ਲੱਖ ਰੁਪਈਆ ਨਾਲ ਚੈੱਕ ਤੇ ਨਾਲ ਮੇਰਾ ਬਿਆਨਾ ਜਿਹੜਾ ਓਰੀਜਨਲ ਉਹ ਕੱਢ ਕੇ ਲੈ ਗਏ ਆ। ਤੇ ਇਹ ਕਰਕੇ ਹੁਣ ਹਾਂਜੀ, ਦਿਲਬਾਗ ਨਾਲ ਹੀ।
ਦਿਲਬਾਗ ਨਾਲ ਸੀ ਨਾ ਉਸ ਟਾਈਮ? ਬਾਅਦ ਚੋਂ ਨਹੀਂ ਮਿਲਿਆ ਇੱਥੇ?
ਨਹੀਂ, ਨਾ ਮਿਲਿਆ ਨਹੀਂ, ਉਹਨੇ ਫੋਨ ਹੀ ਆਪਦਾ ਬੰਦ ਕਰਤਾ ਜੀ, ਕੰਮ ਹੀ ਉਹਦਾ, ਕਿਉਂਕਿ ਉਹ ਰਜਿਸਟਰੀ ਕਰਨ ਆਏ ਮਾਂ ਪੁੱਤ ਦੋਵੇਂ। ਇਹ ਉਹਨਾਂ ਦੀ ਮਾਂ ਪੁੱਤਾਂ ਦੀ ਦੋਵਾਂ ਦੀ ਸ਼ੈ ਸੀ, ਕਿਉਂਕਿ ਦੋਵਾਂ ਮਾਂ ਪੁੱਤਾਂ ਦੇ ਨਾਂ ਪੈਲੀ 56 ਕਨਾਲਾਂ ਤੇ 10 ਮਰਲੇ ਮੈਂ ਜਗ੍ਹਾ ਲਈ ਆ। ਤੇ ਹੁਣ ਪੁਲਿਸ ਵੇਖੋ ਕੀ ਕਾਰਵਾਈ ਕਰਦੀ ਆ।
ਦਰਖਾਸਤ ਦੇ ਦਿੱਤੀ ਤੁਸੀਂ?
ਦਰਖਾਸਤ ਦੇਤੀ, ਐਸਐਚਓ ਸਾਹਿਬ ਆਏ ਆ ਮੌਕੇ ਤੇ, ਸਾਰਾ ਕੁਝ ਵੇਖ ਕੇ ਗਏ ਆ।
ਕੀ ਮੰਗ ਕਰਦੇ ਤੁਸੀਂ?
ਮੰਗ ਜੀ ਇਹੋ ਕਰਦੇ ਆ ਜੀ, ਇਹੋ ਜਿਹੇ ਕੰਮ ਜਿਹੜੇ ਕਰਦੇ ਇਹਨਾਂ ਨੂੰ ਨੱਥ ਪਾਉਣੀ ਚਾਹੀਦੀ ਆ। ਇਹਨਾਂ ਨੇ ਗੈਂਗਸਟਰਵਾਦ ਹੀ ਇਹਨਾਂ ਨੇ ਵਧਾਇਆ, ਇਦਾਂ ਪੈਸੇ ਵੀ ਲੈ ਲਏ ਸਾਰੇ, ਰਜਿਸਟਰੀ ਵੀ ਨਹੀਂ ਕੀਤੀ, ਐਦਾਂ ਕਰਕੇ ਇਹਦੇ ਨਾਲ ਬਿਆਨੇ ਦੀ ਕਾਪੀ ਚੁੱਕ ਕੇ ਲੈ ਗਿਆ। ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਜੀ ਇਹਦੇ ਤੇ। ਤੇ ਜਿਹੜੀ ਅਸੀਂ ਪੈਲੀ ਲਈ ਆ ਉਹਦੀਆਂ ਫੋਟੋਆਂ ਕਾਪੀਆਂ ਰੱਬ ਵੱਲੋਂ ਮੇਰੇ ਕੋਲ ਬਿਆਨੇ ਦੀਆਂ ਹੈਗੀਆਂ ਤੇ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ। ਜਿਹੜੀ ਪੈਲੀ ਦੀ ਰਜਿਸਟਰੀ ਆ ਉਹ ਮੇਰੇ ਨਾਂ ਹੋਣੀ ਚਾਹੀਦੀ।
ਇਨਸਾਫ ਮਿਲਣਾ।
ਇਨਸਾਫ ਚਾਹੀਦਾ ਜੀ ਬਸ, ਹੋਰ ਆਪਾਂ ਨੂੰ ਕੋਈ।
ਜੀ, ਅੱਜ ਨਾ ਇਹ ਧਿਆਨ 112 ਤੋਂ ਕੰਪਲੇਂਟ ਆਈ ਸੀਗੀ। ਮੈਂ ਖੁਦ ਗਿਆ ਸੀਗਾ ਮੌਕੇ ਦੇ ਉੱਤੇ। ਅਵਤਾਰ ਸਿੰਘ ਨੇ ਭਿੱਖੀਵਿੰਡ ਦੇ, ਇਹਨਾਂ ਨੇ ਦਿਲਬਾਗ ਸਿੰਘ ਦੇ ਕੋਲੋਂ 56 ਕਨਾਲ 10 ਮਰਲੇ ਜਗ੍ਹਾ ਜਿਹੜੀ ਹੈ ਉਹਦੀ ਅੱਜ ਰਜਿਸਟਰੀ ਹੋਣੀ ਸੀਗੀ। ਪੈਸੇ ਤਕਰੀਬਨ ਆਲਰੇਡੀ ਦੇ ਚੁੱਕੇ, ਸਿਰਫ 10 ਲੱਖ ਰੁਪਈਆ ਰਹਿੰਦਾ ਸੀਗਾ। ਉਹਨਾਂ ਨੂੰ ਅਵਤਾਰ ਸਿੰਘ ਘਰੋਂ ਜਾ ਕੇ ਲੈ ਕੇ ਆਇਆ ਸੀਗਾ ਕਿ ਰਜਿਸਟਰੀ ਕਰਵਾ ਦਿਓ। ਤਹਿਸੀਲ ਦੇ ਵਿੱਚ ਉਹ ਬੰਦਾ ਇਹਦੇ ਨਾਲ ਬੈਠਾ ਵੀ ਸੀਗਾ ਤੇ ਇਹ ਤਾਂ ਇਹੀ ਸ਼ੱਕ, ਇਹ ਮਤਲਬ ਡਾਊਟ ਹੈ ਇਹਨਾਂ ਨੂੰ ਕਿ ਉਹੀ ਬੰਦਾ ਹੈ, ਦਿਲਬਾਗ ਸਿੰਘ ਹੀ ਹੈ ਜਿਹਨੇ ਸ਼ੀਸ਼ਾ ਤੋੜ ਕੇ ਪੈਸੇ ਕੱਢੇ ਆ। ਬਾਕੀ ਪਰਚਾ ਦੇ ਕੇ ਇਨਵੈਸਟੀਗੇਸ਼ਨ ਕਰਾਂਗੇ, ਫੈਕਟ ਜਿੱਦਾਂ ਦੇ ਆਉਣਗੇ ਫਿਰ ਉੱਦਾਂ ਦੀ ਕਾਰਵਾਈ ਕਰਾਂਗੇ।
ਸੀਸੀਟੀਵੀ ਤਸਵੀਰਾਂ ਸਰ ਆਈਆਂ ਸਾਹਮਣੇ?
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।